ਜਿਵੇਂ ਹਾਥੀ ਜਿਹੜਾ ਹੈ, ਉਹਦੇ ਦੰਦ ਨਹੀਂ ਹੈ, ਟਸਕ ਜਿਹਨਾਂ ਨੂੰ ਕਹਿੰਦੇ ਨੇ, ਅਗਲੇ ਦੰਦ ਜਿਹੜੇ ਨੇ, ਜਦ ਤੱਕ ਉਹ ਦੰਦ ਨਹੀਂ ਹੈ ਤਾਂ ਹਾਥੀ ਵੀ ਬੇਕਾਰ ਹੈ। ਜਿਵੇਂ ਹਾਥੀ ਦੰਤ ਬਿਨ, ਪੰਛੀ ਪੰਖ ਬਿਨ। ਅਗਰ ਪੰਛੀ ਦੇ ਪਰ ਨਹੀਂ ਹੈ, ਪੰਖ ਨਹੀਂ ਹੈ, ਤੇ ਉਹ ਪੰਛੀ ਵੀ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਔਰ ਅੱਗੇ ਕਹਿੰਦੇ ਨਾਰੀ ਕੰਤ ਬਿਨਾ। ਹੁਣ ਆਤਮਾ ਜਿਹੜੀ ਹੈ, ਨਾਰੀ ਜਿਹੜੀ ਆਤਮਾ ਜਿਹੜੀ ਹੈ, ਉਹ ਵੀ ਪਰਮਾਤਮਾ ਰੂਪੀ ਪਿਤਾ ਤੋਂ ਬਿਨਾ ਅਧੂਰੀ ਹੈ। ਵੇਸ਼ਿਆ ਪੁੱਤਰ ਪਿਤਾ ਬਿਨੁ ਹੀਨਾ, ਵੈਸੇ ਪ੍ਰਾਣੀ ਨਾਮ ਬਿਨਾ। ਬੜੀ ਗਹਿਰਾਈ ਦੀ ਉਦਾਹਰਨ। ਫਿਰ ਅੱਗੇ ਕਹਿੰਦੇ ਨੇ ਕਿ ਦੇਹ ਨੈਣ ਬਿਨ। ਸਾਸਨ ਸਰੀਰ ਬੜਾ ਸੁੰਦਰ ਹੈ, ਲੇਕਿਨ ਅਗਰ ਅੱਖਾਂ ਨਹੀਂ ਹੈ ਤਾਂ ਸਰੀਰ ਵੀ ਕਿਸੇ ਕੰਮ ਦਾ ਨਹੀਂ ਹੈ। ਅੱਖਾਂ ਗਈਆਂ ਤੇ ਜਹਾਨ ਗਿਆ। ਕਹਿੰਦੇ ਨਾ, ਅੱਖਾਂ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ। ਦੇਹ ਨੈਣ ਬਿਨ ਰੈਣ ਚੰਦ ਬਿਨ। ਰਾਤਰੀ ਚੰਦਰਮਾ ਤੋਂ ਬਿਨਾ ਅਧੂਰੀ ਹੈ। ਔਰ ਮੰਦਰ ਜਿਹੜਾ ਹੈ, ਗੁਰੂ ਘਰ ਜਿਹੜਾ ਹੈ, ਉਹ ਦੀਪਕ ਤੋਂ ਬਿਨਾ ਖਾਲੀ ਹੈ। ਜੈਸੇ ਪੰਡਿਤ ਵੇਦ ਬਿਨੁ ਹੀਨਾ। ਜਿਹੜਾ ਪੰਡਿਤ ਹੈ ਜੋ ਵੇਦ ਨੂੰ ਨਹੀਂ ਜਾਣਦਾ ਹੈ, ਉਹ ਵੀ ਬੇਕਾਰ ਹੈ। ਵੈਸੇ ਪ੍ਰਾਣੀ ਨਾਮ ਬਿਨਾ। ਫਿਰ ਅੱਗੇ ਕਹਿੰਦੇ ਨੇ ਕੂਪ ਨੀਰ ਬਿਨ। ਕੂਪ ਕਹਿੰਦੇ ਨੇ ਕੂਏ ਨੂੰ, ਜਿਸ ਕੂਏ ਵਿੱਚ ਪਾਣੀ ਨਹੀਂ ਹੈ, ਕਿਉਂਕਿ ਸਾਧ ਸੰਗਤ ਅੱਜ ਤੇ ਪਾਣੀ ਤਾਂ ਬਹੁਤ ਹੈ ਕਿ ਟਿਊਬਵੈੱਲ ਲੱਗੇ ਪਏ ਨੇ, ਪਾਣੀ ਧੜਾ ਧੜਾ ਆ ਰਿਹਾ ਟੂਟੀਆਂ ਦੇ ਵਿੱਚ। ਲੇਕਿਨ ਜਦੋਂ ਸਤਿਗੁਰੂ ਸਾਹਿਬ ਨੇ ਉਦਾਹਰਨ ਦਿੱਤੀ, ਉਸ ਵੇਲੇ ਅੱਜ ਦਾ ਜਿਹੜਾ ਵਾਤਾਵਰਨ ਉਹ ਨਹੀਂ ਸੀ। ਉਸ ਵੇਲੇ ਖੂਹ ਦੇ ਵਿੱਚੋਂ ਪਾਣੀ ਲੈਣਾ ਪੈਂਦਾ ਸੀ, ਖੂਹ ਚੋਂ ਪਾਣੀ ਲੈਣਾ ਪੈਂਦਾ ਸੀ। ਦੇਖਿਆ ਜੀ ਖੂਹ ਤੇ ਦੇਖਿਆ ਹੋਣਾ ਕਈਆਂ ਲੋਕਾਂ ਦੇ ਵਿੱਚ ਪਾਣੀ ਖੂਹ 'ਚ ਭਰਦੇ ਰਹੇ, ਭਰਿਆ ਕਿਸੇ ਨੇ? ਉਹ ਮਾਤਾ ਨੇ ਦੇਖਿਆ ਹੋਣਾ ਬੈਠੇ ਜਿਹੜੇ। ਤੇ ਜਿਸ ਖੂਹ ਵਿੱਚ ਪਾਣੀ ਨਹੀਂ ਹੈ, ਉਹ ਖੂਹ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਜਿਹੜੀ ਗਊ ਦੁੱਧ ਨਹੀਂ ਦੇ ਸਕਦੀ, ਗਊ ਦੇ ਦੁੱਧ ਨਹੀਂ ਹੈ, ਉਹ ਗਊ ਵੀ ਕਿਸੇ ਕੰਮ ਦੀ ਨਹੀਂ ਹੈ। ਧਰਤੀ ਮੇਹ ਬਿਨਾ। ਅਗਰ ਧਰਤੀ ਨੂੰ ਬਾਰਿਸ਼ ਨਹੀਂ ਮਿਲਦੀ ਹੈ ਤਾਂ ਧਰਤੀ ਵੀ ਫਟ ਜਾਂਦੀ ਹੈ, ਉਪਜਾਊ ਸ਼ਕਤੀ ਖਤਮ ਹੋ ਜਾਂਦੀ ਹੈ। ਹੁਣ ਦੇਖੋ ਕੱਲ੍ਹ ਗਰਮੀ ਕਿੰਨੀ ਸੀ, ਦਿਨੇ ਤਾਂ ਬਹੁਤ ਜ਼ਿਆਦਾ ਕੰਮ ਖਰਾਬ ਸੀ, ਲੇਕਿਨ ਸ਼ਾਮ ਨੂੰ ਦੇਖੋ ਕੁਦਰਤ ਨੇ ਸਾਰਾ ਕੁਝ ਬਦਲ ਦਿੱਤਾ, ਸਾਰਾ ਕੁਝ ਬਦਲ ਗਿਆ। ਪਾਣੀ ਇਤਨਾ ਪਾਣੀ ਪਾਣੀ ਹੋ ਗਿਆ। ਤੋ ਧਰਤੀ ਫਾਟੇ ਮੇਘ ਜਲ, ਧਰਤੀ ਫਾਟੇ ਮੇਘ ਜਲ, ਕਪੜਾ ਪਾਟੇ ਔਰ।
ਧਰਤੀ ਫਟ ਜਾਏ, ਜਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ, ਧਰਤੀ ਫਟ ਜਾਂਦੀ ਹੈ। ਉਹਨੂੰ ਪਾਣੀ ਦੁਬਾਰਾ ਮਿਲ ਜਾਏ, ਬਾਰਿਸ਼ ਹੋ ਜਾਏ ਤਾਂ ਫਿਰ ਇੱਕੋ ਜਿਹੀ ਹੋ ਜਾਂਦੀ ਹੈ। ਕੱਪੜਾ ਫਟ ਜਾਏ ਸਾਧ ਸੰਗਤ ਜੀ, ਹੋਰ ਮਿਲ ਜਾਂਦਾ ਹੈ। ਤਨ ਫਾਟੇ ਕੀ ਔਸ਼ਧੀ। ਅਗਰ ਤਨ ਨੂੰ ਚੋਟ ਲੱਗ ਜਾਏ, ਕੋਈ ਦੁੱਖ ਹੋ ਜਾਏ, ਕੋਈ ਤਕਲੀਫ ਹੋ ਜਾਏ, ਕੋਈ ਬਿਮਾਰੀ ਹੋ ਜਾਏ, ਤੇ ਉਹਦੀ ਦਵਾਈ ਹੈ। ਮਨ ਫਾਟੇ ਨਹੀਂ ਠੌਰ। ਅਗਰ ਮਨ ਫਟ ਜਾਂਦਾ, ਇਹਦੇ ਵਿੱਚ ਗਿਆਨ ਨਹੀਂ ਹੈ। ਜਿਵੇਂ ਕਿਤਨੀਆਂ ਉਦਾਹਰਨਾਂ ਸਤਿਗੁਰੂ ਕਬੀਰ ਸਾਹਿਬ ਨੇ ਦਿੱਤੀਆਂ ਹੈ। ਏਕ ਜੋਤ ਏਕਾ ਮਿਲੀ ਕਿੰਬਾ ਹੋਏ ਮਹੋਏ, ਜਿਤ ਘਟ ਨਾਮ ਨਾ ਉਪਜੈ ਫੂਟ ਮਰੇ ਜਨ ਸੋਏ। ਇਹ ਸਤਿਗੁਰੂ ਕਬੀਰ ਸਾਹਿਬ ਇੱਥੇ ਬੜੀ ਵੱਡੀ ਚੇਤਾਵਨੀ ਦੇ ਰਹੇ ਨੇ ਕਿ ਜਿਸ ਘਟ ਨਾਮ ਨਾ ਉਪਜੈ, ਜਿਸ ਘਟ ਦੇ ਅੰਦਰ ਪਰਮਾਤਮਾ ਦਾ ਨਾਮ ਦਾ ਬੀਜ ਨਹੀਂ ਉਪਜਦਾ ਹੈ, ਉਹਦਾ ਜੀਵਨ ਜਿਹੜਾ ਹੈ ਉਹ ਵਿਅਰਥ ਹੈ।